ਕਹਿੰਦੇ ਆ ਝੀਲ ਦਾ ਪਾਣੀ ਜੇ ਆਪਾਂ ਸਰੀਰ ਤੇ ਲਾ ਲਈਏ ਨਾ, ਵੱਡੇ ਤੋਂ ਵੱਡਾ ਰੋਗ ਦੂਰ ਹੋ ਜਾਂਦਾ। ਵੇਖਣ ਨੂੰ ਜਿੰਨੀ ਖੂਬਸੂਰਤ ਇਹ ਜਗ੍ਹਾ ਹੈ, ਓਨਾ ਹੀ ਵੱਡਾ ਇੱਥੋਂ ਦੇ ਰਾਜਿਆਂ ਦਾ ਇਤਿਹਾਸ ਹੈਗਾ। ਇਹ ਪੈਰ ਨੇ ਮੂਸੀ ਰਾਣੀ ਤੇ ਉਹਦੇ ਪਤੀ ਬਖਤਾਵਰ ਸਿੰਘ ਦੇ। ਪਰ ਕਹਿੰਦੇ ਵੀ ਇਹਦਾ ਪਾਣੀ ਇਹੋ ਜਿਹਾ, ਜੇ ਕੋਈ ਪਾਣੀ ਆਪਦੇ ਸਰੀਰ ਤੇ ਲਾਵੇ ਤਾਂ ਉਹਦਾ ਕੋਈ ਵੀ ਰੋਗ ਹੈ ਜਿਹੜਾ ਕਹਿੰਦੇ ਉਹ ਦੂਰ ਹੋ ਜਾਂਦਾ। Rajsthan ਦੇ alwar ਸ਼ਹਿਰ ਦੇ ਵਿੱਚ ਬਣੀ ਹੈ ਮੂਸੀ ਰਾਣੀ ਦੀ ਛਾਤਰੀ। ਅਰਾਵਲੀ ਪਰਬਤਾਂ ਦੇ ਆਲੇ ਦੁਆਲੇ ਜਿਹੜੀ ਇਹ ਥਾਂ ਬਣੀ ਹੋਈ ਹੈ ਤੇ ਰਾਜਾ ਨੇ ਬੜੇ ਸ਼ੌਂਕ ਨਾਲ ਜਿਹੜੀ ਇਹ ਜਗ੍ਹਾ ਬਣਵਾਈ ਸੀਗੀ। ਤੇ ਆਹ ਜਿਹੜੀ ਝੀਲ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਰਾਜੇ ਜਿਹੜੀ ਆਪਣੀ ਨੌਕਾ ਵਿਹਾਰ ਕਰਦੇ ਸੀ, ਮਤਲਬ ਕਿਸ਼ਤੀ ਦੀ ਸਵਾਰੀ ਕਰਦੇ ਸੀਗੇ। ਆਹ ਮੂਸੀ ਰਾਣੀ ਦੀ ਛਾਤਰੀ ਆ ਜਿਹੜੀ ਤੁਸੀਂ ਆਹ ਵੇਖ ਰਹੇ ਹੋ, ਲਾਲ ਬਲੂਏ ਦੇ ਪੱਥਰਾਂ ਨਾਲ ਬਣੀ ਹੋਈ ਇੱਕ ਬਹੁਤ ਸੁੰਦਰ ਇਮਾਰਤ ਹੈ। ਜਿਉਂਦੇ ਜੀ ਆਪਣੇ ਪਤੀ ਨਾਲ ਜਿਹੜੀ ਸਤੀ ਹੋ ਗਈ ਸੀ ਮੂਸੀ ਰਾਣੀ। ਕੀ ਹਾਲ ਚਾਲ ਹੈ ਦੋਸਤੋ? ਅੱਜ ਪਹੁੰਚੇ ਸੀ ਮੂਸੀ ਰਾਣੀ ਦੀ ਛਾਤਰੀ। alwar ਦੇ ਵਿੱਚ ਇੱਕ ਬਹੁਤ ਸੋਹਣਾ ਏਰੀਆ ਹੈ ਤੇ ਬਹੁਤ ਸੋਹਣਾ ਮਹਿਲ ਕਹਿ ਦਈਏ ਨਾ ਭਾਈ, ਪੁਰਾਣੇ ਜ਼ਮਾਨੇ ਵਿੱਚ ਜਿਹੜਾ ਬਣਿਆ ਹੋਇਆਗਾ, ਰਾਜੇ ਬਿਨੇ ਸਿੰਘ ਨੇ ਜਿਹੜਾ ਇਹ ਮਹਿਲ ਬਣਾਇਆ ਸੀਗਾ। ਤੇ ਇੱਕ ਇੱਥੇ ਮੂਸੀ ਰਾਣੀ ਦੀ ਛਤਰੀ ਆ ਜਿਹੜੀ ਇੱਧਰਲੀ ਸਾਈਡ ਬਣੀ ਹੋਈ ਹੈਗੀ, ਤੇ ਇੱਧਰਲੇ ਪਾਸੇ ਜਿਹੜਾ ਤੁਸੀਂ ਇੱਕ ਲੇਕ ਕਹਿ ਦਈਏ ਨਾ, ਇੱਕ ਝੀਲ ਬਣੀ ਹੋਈ ਆ, ਦੇਖ ਲਓ। ਹਾਲਾਂਕਿ ਝੀਲ ਆ ਜਿਹੜੀ ਹੁਣ ਥੋੜ੍ਹੀ ਜਿਹੀ ਖਰਾਬ ਜ਼ਰੂਰ ਆ, ਪਰ ਕਹਿੰਦੇ ਵੀ ਇਹਦਾ ਪਾਣੀ ਇਹੋ ਜਿਹਾ, ਜੇ ਕੋਈ ਪਾਣੀ ਆਪਦੇ ਸਰੀਰ ਤੇ ਲਾਵੇ ਤਾਂ ਉਹਦਾ ਕੋਈ ਵੀ ਰੋਗ ਹੈ ਜਿਹੜਾ ਕਹਿੰਦੇ ਉਹ ਦੂਰ ਹੋ ਜਾਂਦਾ। ਤੇ ਆਲੇ ਦੁਆਲੇ ਤੁਸੀਂ ਐਂ ਵੇਖ ਲਓ ਵੀ ਜਿਹੜੀਆਂ ਬਾਰਾਂ ਗੁੰਬਦਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਕਬੂਤਰਾਂ ਨੂੰ ਦਾਣੇ ਪੈਂਦੇ ਆ, ਤੇ ਉੱਪਰ ਸਾਰੇ ਕਬੂਤਰ ਦਾ ਤੁਸੀਂ ਨਜ਼ਾਰਾ ਵੇਖ ਲਓ, ਹੈ ਨਾ। ਤੇ ਅਰਾਵਲੀ ਪਰਬਤਾਂ ਤੇ ਆਲੇ ਦੁਆਲੇ ਜਿਹੜੀ ਇਹ ਮਹਿਲ ਕਹਿ ਦਈਏ ਆਪਾਂ ਮੂਸੀ ਰਾਣੀ ਦੀ ਛਤਰੀ ਹੈ ਜਿਹੜੀ, ਉਹ ਆਲੇ ਦੁਆਲੇ ਅਰਾਵਲੀ ਪਰਬਤਾਂ ਦੇ ਵਿੱਚ ਘਿਰੀ ਹੋਈ ਆ। ਤੇ ਉੱਪਰ ਜਿਹੜੇ ਕਿਲੇ ਬਣੇ ਹੋਏ ਨੇ ਉਹ ਦੇਖੋ, ਤੁਸੀਂ ਵੇਖ ਸਕਦੇ ਹੋ ਉੱਪਰਲੇ ਪਾਸੇ ਜਿਹੜੇ ਕਿਲੇ ਬਣੇ ਹੋਏ ਨੇ। ਹੁਣ ਆਪਾਂ ਗੱਲ ਕਰੀਏ ਇਤਿਹਾਸ ਦੀ ਨਾ ਵੀ ਇਹਦਾ ਇਤਿਹਾਸ ਕੀ ਆ। ਪਹਿਲਾਂ ਤੁਹਾਨੂੰ ਮੂਸੀ ਰਾਣੀ ਦੀ ਛਤਰੀ ਜਿਹੜੀ ਆਪਾਂ ਉੱਪਰ ਜਾ ਕੇ ਦਿਖਾਉਂਦੇ ਆ, ਕਿਹੜਾ ਪੱਥਰ ਲੱਗਿਆ, ਕਦੋਂ ਬਣੀ ਸੀ, ਹੈ ਨਾ। ਤਾਂ ਆਜੋ ਆਪਾਂ ਉੱਪਰ ਚੱਲਦੇ ਹਾਂ। ਪਹਿਲਾਂ ਜਦੋਂ ਭਾਰਤ ਉੱਤੇ ਮੁਗਲਾਂ ਦਾ ਰਾਜ ਸੀ ਤਾਂ alwar ਸ਼ਹਿਰ ਦਾ ਜਿਹੜਾ ਰਾਜਾ ਉਹ ਬਖਤਾਵਰ ਸਿੰਘ ਸੀ। ਉਹ ਮੂਸੀ ਰਾਣੀ ਦੇ ਨਾਲ ਵਿਆਹ ਕਰ ਲੈਂਦਾ, ਪਹਿਲਾਂ ਆਪਣੇ ਮਹਿਲ ਵਿੱਚ ਰੱਖਦਾ ਉਹਨੂੰ, ਛੋਟੀ ਜਿਹੀ ਉਮਰ ਦੀ ਜਿਹੜੀ ਹੁੰਦੀ ਆ, ਤੇ ਜਦੋਂ ਹੀ ਮੂਸੀ ਰਾਣੀ ਥੋੜੀ ਜਿਹੀ ਵੱਡੀ ਹੁੰਦੀ ਆ ਤਾਂ ਬਖਤਾਵਰ ਸਿੰਘ ਨਾਲ ਜਿਹੜਾ ਉਹਦਾ ਵਿਆਹ ਹੋ ਜਾਂਦਾ ਹੈਗਾ। ਤਾਂ ਦੋਸਤੋ ਇਸ ਜਗ੍ਹਾ ਤੇ ਜਿਹੜਾ ਮੂਸੀ ਰਾਣੀ ਮਤਲਬ ਰਹਿੰਦੀ ਹੁੰਦੀ ਸੀਗੀ। ਮੂਸੀ ਰਾਣੀ ਜਦੋਂ ਉਹਦਾ ਪਤੀ ਬਖਤਾਵਰ ਸਿੰਘ ਮਰਦਾ ਤਾਂ ਮੂਸੀ ਰਾਣੀ ਉਹਦੇ ਨਾਲ ਹੀ ਜਿਹੜੀ ਸਤੀ ਪ੍ਰਥਾ ਕਹਿੰਦੀ ਹੈ ਨਾ ਆਪਾਂ ਵੀ ਉਦੋਂ ਬਹੁਤ ਜ਼ਿਆਦਾ ਪ੍ਰਚਲਿਤ ਸੀ, ਉਹਦੇ ਨਾਲ ਹੀ ਅਗਨੀ ਦੀ ਭੇਟ ਚੜ ਜਾਂਦੀ ਆ, ਉਹਦੇ ਨਾਲ ਉੱਪਰ ਲੇਟ ਕੇ ਜਿਹੜਾ ਆ ਮੱਚ ਜਾਂਦੀ ਹੈ ਨਾ, ਆਪਾਂ ਸਿੱਧਾ ਜਾ ਕਹਿ ਦਈਏ। ਤਾਂ ਇਸ ਜਗ੍ਹਾ ਤੇ ਉਹ ਪੈਰਾਂ ਦੇ ਨਿਸ਼ਾਨ ਵੀ ਨੇ ਬਖਤਾਵਰ ਸਿੰਘ ਤੇ ਮੂਸੀ ਰਾਣੀ ਦੇ। ਜੇ ਕਹਿੰਦੇ ਝੀਲ ਵਿੱਚੋਂ ਪਾਣੀ ਭਰ ਕੇ ਆਹ ਪੈਰਾਂ ਤੇ ਲਾ ਕੇ ਪਿੰਡੇ ਉੱਤੇ ਲਾਇਆ ਜਾਵੇ ਤਾਂ ਕਹਿੰਦੇ ਤੁਹਾਡੇ ਸਰੀਰ ਨੂੰ ਕੋਈ ਵੀ ਰੋਗ ਹੈ ਜਿਹੜਾ ਉਹ ਦੂਰ ਹੋ ਜਾਂਦਾ। ਤੇ ਆਹ ਜਿਹੜੀ ਦੋਸਤੋ ਮੂਸੀ ਰਾਣੀ ਦੀ ਛਾਤਰੀ ਹੈ, ਇਹਨੂੰ ਮੂਸੀ ਰਾਣੀ ਤੇ ਬਖਤਾਵਰ ਸਿੰਘ ਦੀ ਯਾਦ ਵਿੱਚ ਬਿਨੇ ਸਿੰਘ ਰਾਜਾ ਉਸ ਨੇ ਬਣਾਇਆ ਸੀ। ਤੇ ਬਹੁਤ ਸੁੰਦਰ ਆਕ੍ਰਿਤੀਆਂ ਜਿਹੜੀਆਂ ਇਹਦੇ ਉੱਪਰ ਬਣੀਆਂ ਹੋਈਆਂ ਨੇ। ਸੰਗਮਰਮਰ ਨਾਲ ਜਿਹੜੀ ਇਹ ਸਾਰੀ ਆਪਾਂ ਕਹਿ ਦਈਏ ਹੈ ਨਾ ਵੀ ਇਮਾਰਤ ਬਣੀ ਹੋਈ ਹੈ। ਤੇ ਜਿਹੜੀਆਂ ਤੁਸੀਂ ਲਾਲ ਇਮਾਰਤਾਂ ਵੇਖ ਰਹੇ ਹੋ ਉਹ ਬਣੀਆਂ ਹੋਈਆਂ ਨੇ ਬਲੂਏ ਪੱਥਰ ਦੇ ਨਾਲ। ਤੇ ਜਦੋਂ ਸ਼ਾਮ ਨੂੰ ਕਹਿੰਦੇ ਇੱਥੇ ਸੂਰਜ ਦੀ ਰੋਸ਼ਨੀ ਪੈਂਦੀ ਹੈ ਤਾਂ ਜਿਹੜਾ ਇਹਦਾ ਨਜ਼ਾਰਾ ਹੈ ਉਹ ਦੁੱਗਣਾ ਹੋ ਜਾਂਦਾ ਹੈਗਾ। ਤੇ ਆਜੋ ਆ ਜਿਹੜੀ ਤੁਸੀਂ ਝੀਲ ਵੇਖ ਰਹੇ ਹੋ, ਇਹਦੇ ਵਿੱਚ ਬੈਠ ਕੇ ਜਿਹੜੇ ਰਾਜੇ ਸੀ ਉਹ ਨੌਕਾ ਵਿਹਾਰ ਕਰਦੇ ਸੀ, ਮਤਲਬ ਕਿਸ਼ਤੀ ਦਾ ਜਿਹੜਾ ਆਪਾਂ ਕਹਿੰਦੇ ਵੀ ਆਨੰਦ ਮਾਣਦੇ ਹੁੰਦੇ ਸੀ, ਹੈ ਨਾ। ਅਰਾਵਲੀ ਪਰਬਤ ਜਿਹੜੇ ਆਲੇ ਦੁਆਲੇ ਨੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਦੁਨੀਆ ਇਸ ਜਗ੍ਹਾ ਨੂੰ ਵੇਖਣ ਆਉਂਦੀ ਹੈਗੀ।
ਦੋਸਤੋ, ਦੁਨੀਆ ਵਿੱਚ ਇਹ ਨਜ਼ਾਰਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਆਹ ਜਿਹੜੀ ਤੁਸੀਂ ਝੀਲ ਦੇਖ ਰਹੇ ਹੋ, ਇਹ ਹੈਗੀ ਹੈਗੀ ਅੱਜ ਤੋਂ ਆਪਾਂ ਕਹਿੰਦੇ ਤਿੰਨ ਸੌ ਸਾਢੇ ਤਿੰਨ ਸੌ ਸਾਲ ਪੁਰਾਣੀ, ਸ਼ਾਹਜਹਾਂ ਦੇ ਟਾਈਮ ਦੀ, ਮਤਲਬ ਮੁਗਲਾਂ ਦੇ ਟਾਈਮ ਦੀ, ਹੈ ਨਾ। ਤਾਂ ਜਿਹੜਾ ਇਹ ਮਹਿਲ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ, ਸਾਰੇ ਬਿਨੇ ਸਿੰਘਾਂ ਨੇ ਬਣਵਾਇਆ ਸੀ ਮੂਸੀ ਰਾਣੀ ਦੀ ਯਾਦ ਵਿੱਚ। ਉਹ ਸਾਹਮਣੇ ਇੱਕ ਮੂਸੀ ਰਾਣੀ ਦੀ ਛਤਰੀ ਬਣੀ ਹੋਈ ਆ, ਉੱਧਰ ਦਿਖਾਓ ਥੋੜ੍ਹਾ ਜਿਹਾ, ਉਹ ਜਿਹੜੀ ਮੂਸੀ ਰਾਣੀ ਦੀ ਛਤਰੀ ਬਣੀ ਹੋਈ ਆ। ਤੇ ਆਹ ਕਹਿੰਦੇ ਉੱਥੇ ਇੱਕ ਨਾ ਪੈਰ ਛਪੇ ਹੋਏ ਨੇ ਬਖਤਾਵਰ ਸਿੰਘ ਤੇ ਮੂਸੀ ਰਾਣੀ ਦੇ, ਚਾਰ ਪੈਰ ਨੇ ਜੀ। ਤੁਸੀਂ ਉੱਥੇ ਵੇਖੋਗੇ, ਵੈਸੇ ਆਪਾਂ ਵੀਡੀਓ 'ਚ ਦਿਖਾ ਵੀ ਦਿੱਤਾ ਤੁਹਾਨੂੰ, ਚਾਰ ਪੈਰ ਨੇ। ਕਹਿੰਦੇ ਜੇ ਇੱਥੋਂ ਦਾ ਪਾਣੀ ਉੱਥੇ ਲਾ ਕੇ, ਮਤਲਬ ਇੱਥੋਂ ਤੁਸੀਂ ਕਿਸੇ ਵੀ ਭਾਂਡੇ 'ਚ ਪਾਣੀ ਭਰ ਲਓ, ਉੱਥੇ ਲਾ ਕੇ ਉਦੋਂ ਬਾਅਦ ਕਿਸੇ ਵੀ ਸਰੀਰ 'ਤੇ ਤੁਹਾਨੂੰ ਕੋਈ ਰੋਗ ਹੈ, ਹੈ ਨਾ, ਸਰੀਰ 'ਤੇ ਲਾਉਂਦੇ ਹੋ ਤਾਂ ਤੁਹਾਡੇ ਸਾਰੇ ਰੋਗ ਕਹਿੰਦੇ ਦੂਰ ਹੋ ਜਾਂਦੇ ਆ। ਇੱਥੋਂ ਦੇ ਲੋਕਾਂ ਦਾ ਮੰਨਣਾ ਹੈ ਨਾ ਕਿ ਆਪਣੇ ਵਾਲੇ ਲੋਕ ਤਾਂ ਹਾਲੇ ਸ਼ਾਇਦ ਇੱਧਰ ਨਹੀਂ ਆਉਂਦੇ, ਪਰ ਵੀ ਇੱਥੋਂ ਦੇ ਲੋਕਾਂ ਦਾ ਮੰਨਣਾ ਹੋ ਸਕਦਾ ਵੀ ਇਹ ਚਮਤਕਾਰ ਹੁੰਦਾ ਹੋਵੇ ਨਾ। ਤੇ ਆਜੋ ਥੋੜ੍ਹਾ ਜਿਹਾ ਹੋਰ ਦਿਖਾਉਂਦੇ ਤੁਹਾਨੂੰ ਨਜ਼ਾਰਾ। ਆਹ ਦੇਖੋ ਕਬੂਤਰਾਂ ਦਾ ਨਜ਼ਾਰਾ, ਇੰਨੇ ਕਬੂਤਰ ਮੈਨੂੰ ਲੱਗਦਾ ਤੁਸੀਂ ਸ਼ਾਇਦ ਹੀ ਵੇਖੇ ਹੋਣੇ ਕਿਤੇ। ਆਲੇ ਦੁਆਲੇ ਜਿਹੜੇ ਬਾਰਾਂ ਗੁੰਬਦ ਬਣੇ ਹੋਏ ਨੇ, ਸਾਰੇ ਪਾਸੇ ਕਬੂਤਰ ਹੀ ਕਬੂਤਰ ਨੇ ਤੇ ਲੋਕ ਆ ਕੇ ਇਹਨਾਂ ਨੂੰ ਜਿਹੜਾ ਦਾਣਾ ਪਾਣੀ ਪਾ ਕੇ ਜਾਂਦੇ ਆ। ਤੇ ਇਹ ਕਬੂਤਰ ਇਹਦੀ ਮਤਲਬ ਆਪਾਂ ਕਹਿ ਦਈਏ ਨਾ ਮੂਸੀ ਰਾਣੀ ਦੀ ਜਿਹੜੀ ਛਤਰੀ ਆ, ਇਹਦੀ ਰੌਣਕ ਨੂੰ ਹੋਰ ਜ਼ਿਆਦਾ ਵਧਾਉਂਦੇ ਆ, ਹਨਾ।
ਝੀਲ ਦੇ ਆਲੇ ਦੁਆਲੇ ਬਾਰਾਂ ਗੁੰਬਦ ਜਿਹੜੇ ਬਣੇ ਹੋਏ ਨੇ ਤੇ ਇਹਨਾਂ ਵਿੱਚ ਰਾਜੇ ਮਹਾਰਾਜੇ ਜਿਹੜਾ ਕਬੂਤਰਾਂ ਨੂੰ ਦਾਣਾ ਪਾਇਆ ਕਰਦੇ ਸੀਗੇ ਤੇ ਹੁਣ ਵੀ ਜਿਹੜੇ ਆ ਕਬੂਤਰ ਤੁਹਾਨੂੰ ਉਸੇ ਤਰ੍ਹਾਂ ਦੇਖਣ ਨੂੰ ਮਿਲਣਗੇ। ਬੇਸ਼ੱਕ ਤੁਹਾਡੇ ਗਏ ਤੋਂ ਇਹ ਉੱਡ ਜਾਣ, ਪਰ ਉੱਥੇ ਦੀ ਉੱਥੇ ਜਿਹੜੇ ਦੋ ਸਕਿੰਟਾਂ ਵਿੱਚ ਵਾਪਸ ਆ ਜਾਂਦੇ ਆ। ਤੇ ਆਹ ਦੇਖੋ ਦੋਸਤੋ, ਬਹੁਤ ਦੁਨੀਆ ਆਉਂਦੀ ਆ ਤੇ ਸਪੈਸ਼ਲ ਕਬੂਤਰਾਂ ਨੂੰ ਜਿਹੜਾ ਦਾਣਾ ਪਾ ਕੇ ਜਾਂਦੀ ਆ। ਇਹ ਵੀ ਜਿਹੜੇ ਲੇਕ ਦੀ ਖੂਬਸੂਰਤੀ ਨੂੰ, ਮਹਿਲ ਦੀ ਖੂਬਸੂਰਤੀ ਨੂੰ ਚਾਰ ਚੰਨ ਲਾਉਂਦੇ ਨੇ। ਜੇ ਦੋਸਤੋ ਤੁਹਾਡਾ rajsthan ਦੇ alwar ਵੱਲ ਗੇੜਾ ਲੱਗਦਾ ਤਾਂ ਤੁਸੀਂ ਇਹ ਮੂਸੀ ਰਾਣੀ ਦੀ ਛਤਰੀ ਜ਼ਰੂਰ ਦੇਖ ਕੇ ਜਾਇਓ। ਬਹੁਤ ਛੋਟੀ ਉਮਰ ਦੇ ਵਿੱਚ ਰਾਜੇ ਨਾਲ ਜਿਹੜਾ ਵਿਆਹ ਕਰਵਾ ਲਿਆ ਸੀ ਤੇ ਜਦੋਂ ਰਾਜਾ ਬਖਤਾਵਰ ਸਿੰਘ ਦੀ ਉਹਦੇ ਪਤੀ ਦੀ ਮਤਲਬ ਡੈਥ ਹੁੰਦੀ ਆ ਤਾਂ ਨਾਲ ਹੀ ਜਿਹੜੇ ਉਹਦੇ ਸਤੀ ਪ੍ਰਥਾ ਹੋ ਜਾਂਦੀ ਆ, ਨਾਲ ਹੀ ਜਿਹੜੇ ਅਗਨੀ ਦੀ ਭੇਟ ਚੜ੍ਹ ਜਾਂਦੀ ਆ। ਤਾਂ ਦੋਸਤੋ ਬਹੁਤ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਦਾ ਇਸ ਜਗ੍ਹਾ।
ਤਾਂ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਹੈ ਨਾ। ਤਾਂ ਮੂਸੀ ਰਾਣੀ ਦੀ ਛਤਰੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ। ਮੈਨੂੰ ਲੱਗਦਾ ਕਿਸੇ ਹੋਰ ਨੇ ਹੁਣ ਤੱਕ ਜਿਹੜੀ ਇਹ ਵੀਡੀਓ ਬਣਾਈ ਹੋਊਗੀ ਆਪਣੇ ਪੰਜਾਬ ਦੇ ਵਿੱਚੋਂ।
ਆਹ ਮਹਿਲ ਬਹੁਤ ਪੁਰਾਣਾ ਮਹਿਲ ਹੈ ਜਿਹੜਾ ਤੁਸੀਂ ਵੇਖ ਰਹੇ ਹੋ, ਤਕਰੀਬਨ ਤਿੰਨ ਸੌ ਚਾਰ ਸੌ ਕਮਰਾ ਇਹਦੇ ਅੰਦਰ ਹੈ।